ਤਾਂ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ Bhupesh Baghel ਪਹੁੰਚ ਚੁੱਕੇ ਨੇ ਪੰਜਾਬ। ਅੰਮ੍ਰਿਤਸਰ ਦੀਆਂ ਸਿੱਧੀਆਂ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨਜ਼ਰ ਆ ਰਹੀ ਹੈ। ਪ੍ਰਧਾਨ ਰਾਜਾ ਵੜਿੰਗ, ਗੁਰਜੀਤ ਔਜਲਾ, ਗੁਰਜੀਤ ਸਿੰਘ ਰਾਣਾ, ਪ੍ਰਤਾਪ ਸਿੰਘ ਬਾਜਵਾ, ਤਮਾਮ ਉਹ ਆਗੂ ਜੋ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ Bhupesh Baghel ਦਾ। Bhupesh Baghel Chhattisgarh ਦੇ ਸਾਬਕਾ ਮੁੱਖ ਮੰਤਰੀ ਤੇ ਪੰਜਾਬ ਕਾਂਗਰਸ ਦੇ
मत्था टेकने के बाद फिर आप लोगों से बात करूंगा।
ਤਾਂ ਮੀਡੀਆ ਦਾ ਵੀ ਜਮਾਵੜਾ, ਹਾਲਾਂਕਿ ਇਸ ਵੇਲੇ ਕੋਈ ਜ਼ਿਆਦਾ ਗੱਲਬਾਤ ਕਰਦੇ ਨਹੀਂ ਦੇਖੇ Bhupesh Baghel. ਅਤੇ ਹੁਣ ਇਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋਣੀਆਂ ਨੇ। ਕਾਂਗਰਸ ਦੇ ਅੱਗੇ ਵੱਡੀ ਚੁਣੌਤੀ ਦੋ ਹਜ਼ਾਰ ਸਤਾਈ ਨੂੰ ਲੈ ਕੇ ਵੀ, ਕਿਉਂਕਿ ਇਸ ਵੇਲੇ ਕਾਂਗਰਸ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਨਹੀਂ ਸੀ ਕਰ ਸਕੀ। ਅਠਾਰਾਂ ਵਿਧਾਇਕ ਜਿੱਤੇ ਸੀ, ਜਿਸ ਤੋਂ ਬਾਅਦ ਤਿੰਨ ਵਿਧਾਇਕ ਜ਼ਿਮਨੀ ਚੋਣਾਂ ਦੇ ਵਿੱਚ ਹਾਰ ਗਏ। ਤੇ ਅੱਜ ਜਦੋਂ ਹੁਣ ਨਵੇਂ ਇੰਚਾਰਜ Bhupesh Baghel ਪਹੁੰਚੇ ਨੇ ਤਾਂ ਦੁਬਾਰਾ ਤੋਂ ਕਾਂਗਰਸ ਨੂੰ ਮਜ਼ਬੂਤ ਕਰ ਸਕਣਗੇ, ਇਹ ਵੱਡਾ ਸਵਾਲ ਹੈ। ਚੁਣੌਤੀਆਂ ਬਹੁਤ ਨੇ। ਹਾਲਾਂਕਿ ਪੰਜਾਬ ਕਾਂਗਰਸ ਦੇ ਉਹ ਆਗੂ ਇਸ ਵੇਲੇ ਮੌਜੂਦ ਨੇ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਮੌਜੂਦ ਨੇ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਮੌਜੂਦ ਨੇ। ਹਵਾਈ ਅੱਡੇ ਦੇ ਉੱਤੇ ਸਵਾਗਤ ਕੀਤਾ ਜਾ ਰਿਹਾ ਹੈ Bhupesh Baghel ਦਾ। ਇਸ ਦੌਰਾਨ ਕਾਂਗਰਸ ਦੇ ਕਈ ਲੀਡਰ ਨਜ਼ਰ ਆ ਰਹੇ ਨੇ ਤੇ ਇਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਪੰਜਾਬ ਦੀ ਗੁਰੂ ਨਗਰੀ ਅੰਮ੍ਰਿਤਸਰ Bhupesh Baghel ਪਹੁੰਚ ਚੁੱਕੇ ਨੇ। ਹਵਾਈ ਅੱਡੇ ਦੇ ਉੱਤੇ ਭਰਵਾਂ ਸਵਾਗਤ ਉਹਨਾਂ ਦਾ ਕਾਂਗਰਸ ਪਾਰਟੀ ਦੇ ਵੱਲੋਂ ਕੀਤਾ ਗਿਆ। ਦੋ ਦਿਨਾਂ ਦੇ ਪੰਜਾਬ ਦੌਰੇ ਤੇ ਨੇ Bhupesh Baghel, Chhattisgarh ਦੇ ਸਾਬਕਾ ਮੁੱਖ ਮੰਤਰੀ, ਕਾਂਗਰਸ ਦੇ ਸੀਨੀਅਰ ਆਗੂ ਤੇ ਹੁਣ ਪੰਜਾਬ ਕਾਂਗਰਸ ਦੇ ਇੰਚਾਰਜ ਦੀ ਕਮਾਨ ਉਹਨਾਂ ਨੂੰ ਸੰਭਾਲੀ ਗਈ ਹੈ। ਤੇ ਇੰਚਾਰਜ ਦੇ ਵਜੋਂ ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਸੇਵਾਵਾਂ ਰਹਿਣਗੀਆਂ, ਕਿਸ ਤਰ੍ਹਾਂ ਦੀਆਂ ਚੁਣੌਤੀਆਂ ਉਹਨਾਂ ਨੂੰ ਅੱਗੇ ਦੇਖਣ ਨੂੰ ਮਿਲਣਗੀਆਂ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਣੀ ਹੈ, ਉਸ ਤੋਂ ਪਹਿਲਾਂ ਕਾਂਗਰਸ ਨੂੰ ਮਜ਼ਬੂਤ ਸਥਿਤੀ ਦੇ ਵਿੱਚ ਪਹੁੰਚਾ ਸਕਣਗੇ। ਇਸ ਦੇ ਨਾਲ ਹੀ ਟਵੀਟ ਕੀਤਾ ਗਿਆ Bhupesh Baghel ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਪੰਜਾਬ ਖੇਤਾਂ ਦੀ ਖੁਸ਼ਬੂ ਹੈ, ਪੰਜਾਬ ਸਮਰਪਣ ਦਾ ਰਸਤਾ ਹੈ, ਪੰਜਾਬ ਇਨਕਲਾਬ ਦੀ ਅੱਗ ਹੈ, ਪੰਜਾਬ ਧਰਮ ਦਾ ਪ੍ਰਤੀਕ ਹੈ। ਅਤੇ Bhupesh Baghel ਦੇ ਵੱਲੋਂ ਇਹ ਟਵੀਟ ਕਿਹਾ ਗਿਆ ਕਿ ਜਦੋਂ ਵੀ ਮੈਂ ਪੰਜਾਬ ਨੂੰ ਪੜ੍ਹਿਆ, ਯਾਤਰਾ ਕੀਤੀ ਤਾਂ ਸਮਝਿਆ, ਮੈਨੂੰ ਮਹਿਸੂਸ ਹੋਇਆ ਕਿ ਪੰਜਾਬ ਸਿਰਫ ਇੱਕ ਸੂਬਾ ਨਹੀਂ ਹੈ, ਸਗੋਂ ਰੰਗਾਂ ਦਾ ਸੰਗਮ ਹੈ। ਤਾਂ Bhupesh Baghel ਪੰਜਾਬ ਦੀ ਸਿਫਤ ਕਰਦੇ ਨਜ਼ਰ ਆਏ ਨੇ। ਪੰਜਾਬ ਖੇਤਾਂ ਦੀ ਖੁਸ਼ਬੂ ਹੈ, ਪੰਜਾਬ ਕੁਰਬਾਨੀਆਂ ਦੀ ਧਰਤੀ ਹੈ, ਪੰਜਾਬ ਸਮਰਪਣ ਦਾ ਰਸਤਾ ਹੈ, ਪੰਜਾਬ ਇੱਕ ਸੂਬਾ ਨਹੀਂ ਹੈ, ਪੰਜਾਬ ਕੁਰਬਾਨੀਆਂ ਦੀ ਧਰਤੀ ਹੈ, ਖੇਤਾਂ ਦੀ ਖੁਸ਼ਬੂ ਅਤੇ ਜ਼ੋਰਦਾਰ ਸਵਾਗਤ ਦੀਆਂ ਤਸਵੀਰਾਂ ਅੰਮ੍ਰਿਤਸਰ, ਜਿੱਥੇ Bhupesh Baghel ਦਾ ਸਵਾਗਤ ਕਰਨ ਲਈ ਕਾਂਗਰਸ ਪ੍ਰਧਾਨ Raja Warring, leader of opposition Partap Singh Bajwa, Rana Gurjeet Singh, ਤਮਾਮ ਆਗੂ ਪਹੁੰਚੇ ਨੇ। ਕਾਂਗਰਸ ਦੇ ਵੱਡੇ ਆਗੂ ਪਹੁੰਚੇ ਨੇ। ਇਕਜੁੱਟਤਾ ਦਿਖਾਉਣ ਦੀ ਵੀ ਇੱਥੇ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਮੀਡੀਆ ਦੇ ਵਿੱਚ ਬਿਆਨਬਾਜ਼ੀ ਲਗਾਤਾਰ ਕਾਂਗਰਸ ਦੇ ਆਗੂ ਇੱਕ ਦੂਜੇ ਦੇ ਖਿਲਾਫ ਕਰਦੇ ਨਜ਼ਰ ਆਏ ਨੇ। ਪ੍ਰਤਾਪ ਸਿੰਘ ਬਾਜਵਾ ਨਜ਼ਰ ਦੇਖ ਰਹੇ ਹੋ ਤੁਸੀਂ, ਰਾਜਾ ਵੜਿੰਗ Bhupesh Baghel ਦਾ ਸਵਾਗਤ ਕਰਦੇ ਹੋਏ ਹੱਥਾਂ ਦੇ ਵਿੱਚ ਕਾਂਗਰਸ ਦੇ ਝੰਡੇ। Bhupesh Baghel ਕੁਝ ਕਹਿ ਰਹੇ ਨੇ, ਸੁਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਢੋਲ ਨਗਾੜਿਆਂ ਦੇ ਨਾਲ Bhupesh Baghel ਦਾ ਸਵਾਗਤ। ਗੁਰਜੀਤ ਔਜਲਾ ਵੀ ਮੌਜੂਦ ਨੇ, ਪੰਜਾਬ ਕਾਂਗਰਸ ਦੇ ਉੱਚ ਆਗੂ ਮੌਜੂਦ ਨੇ। Bhupesh Baghel ਨੂੰ ਗੁਰੂ ਨਗਰੀ ਅੰਮ੍ਰਿਤਸਰ ਪਹੁੰਚਣ ਤੇ ਸਵਾਗਤ ਉਹਨਾਂ ਦਾ ਕੀਤਾ ਜਾ ਰਿਹਾ। ਰਾਜਾ ਵੜਿੰਗ ਤੁਹਾਨੂੰ ਨਜ਼ਰ ਆ ਰਹੇ ਨੇ, Bhupesh Baghel ਤੁਹਾਨੂੰ ਨਜ਼ਰ ਆ ਰਹੇ ਨੇ, ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ। ਤਾਂ ਪੰਜਾਬ ਕਾਂਗਰਸ ਨੂੰ ਮਜ਼ਬੂਤ ਕਰ ਸਕਣਗੇ Bhupesh Baghel, ਇਕਜੁੱਟ ਕਰ ਸਕਣਗੇ Bhupesh Baghel, ਦੁਬਾਰਾ ਤੋਂ ਮਜ਼ਬੂਤ ਕਰ ਸਕਣਗੇ, ਇਹ ਸਮਾਂ ਦੱਸੇਗਾ। ਪਰ ਇਸ ਵੇਲੇ ਉਤਸ਼ਾਹ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਨਜ਼ਰ ਆ ਰਿਹਾ ਹੈ। Bhupesh Baghel ਦਾ ਸਵਾਗਤ ਕੀਤਾ ਜਾ ਰਿਹਾ ਹੈ। ਨਵੇਂ ਪੰਜਾਬ ਕਾਂਗਰਸ ਦੇ ਇੰਚਾਰਜ ਥਾਪੇ ਗਏ ਨੇ। ਪਹਿਲਾ ਉਹਨਾਂ ਦਾ ਪੰਜਾਬ ਦੌਰਾ, ਦੋ ਦਿਨ ਦਾ ਪੰਜਾਬ ਦੌਰਾ Bhupesh Baghel ਦਾ, ਤੇ ਪਹਿਲੀ ਵਾਰ ਉਹ ਇੰਚਾਰਜ ਬਣਨ ਤੋਂ ਬਾਅਦ ਪੰਜਾਬ ਪਹੁੰਚੇ ਨੇ, ਜਿੱਥੇ ਗੁਰੂ ਰਾਮਦਾਸ ਹਵਾਈ ਅੱਡੇ ਤੇ ਪਹੁੰਚਣ ਤੇ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਹੈ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ, leader of opposition Partap Singh Bajwa ਦੇ ਵੱਲੋਂ। ਕਾਂਗਰਸ ਦੇ ਵੱਡੇ ਆਗੂ ਇਸ ਦੌਰਾਨ ਮੌਜੂਦ ਰਹੇ ਨੇ। ਢੋਲ ਨਗਾੜਿਆਂ ਦੀ ਆਵਾਜ਼ ਦੇ ਵਿੱਚ ਜ਼ੋਰਦਾਰ ਸਵਾਗਤ Bhupesh Baghel ਦਾ।
ਉਹਦੀ ਵਾਈਟ ਹੋ ਗਈ। ਯਾਰ ਮੈਂ ਨਾਲ ਧੱਕੇ ਵੱਜੇ ਸੀ ਇੰਨੇ ਭੈਣ ਚੋ।
ਫੁੱਲਾਂ ਦੀ ਵਰਖਾ Bhupesh Baghel ਤੇ ਕੀਤੀ ਗਈ ਹੈ, ਢੋਲ ਨਗਾੜੇ ਵਜਾਏ ਗਏ ਨੇ। ਏਅਰਪੋਰਟ ਤੋਂ ਬਾਹਰ ਨਿਕਲਣ ਵੇਲੇ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਦੋਂ ਕਾਂਗਰਸ ਦੇ ਨਵੇਂ ਇੰਚਾਰਜ Bhupesh Baghel ਹਵਾਈ ਅੱਡੇ ਤੋਂ ਬਾਹਰ ਨਿਕਲੇ ਤਾਂ ਉਹਨਾਂ ਦਾ ਜ਼ੋਰਦਾਰ ਸਵਾਗਤ, ਤੇ ਹੁਣ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ Bhupesh Baghel.